ਰਸੋਈ ਘਰ ਦਾ ਚਕਲਾ ਵੇਲਣਾ ਕਦੇ ਨਹੀਂ ਹੋਣ ਦੇਵੇਗਾ ਪੈਸੇ ਦੀ ਕਮੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਵਾਸਤੂ ਸ਼ਾਸਤਰ ਅਤੇ ਜੋਤਿਸ਼ ਵਿੱਚ ਰਸੋਈ ਨੂੰ ਬਹੁਤ ਹੀ ਮਹੱਤਵਪੂਰਨ ਮੰਨਿਆ ਜਾਂਦਾ ਹੈ। ਹਿੰਦੂ ਧਰਮ ਵਿੱਚ ਦੇਵੀ ਅੰਨਪੂਰਨਾ ਦਾ ਰਸੋਈ ਵਿੱਚ ਨਿਵਾਸ ਮੰਨਿਆ ਜਾਂਦਾ ਹੈ। ਮਾਤਾ ਅੰਨਪੂਰਨਾ ਲਕਸ਼ਮੀ ਜੀ ਦਾ ਦੂਜਾ ਰੂਪ ਹੈ ਅਤੇ ਅਜਿਹਾ ਮੰਨਿਆ ਜਾਂਦਾ ਹੈ ਕਿ ਘਰ ਕਿੰਨਾ ਖੁਸ਼ਹਾਲ ਹੈ, ਇਸ ਦਾ ਪਤਾ ਉਸ ਦੀ ਰਸੋਈ ਤੋਂ ਲਗਾਇਆ ਜਾ ਸਕਦਾ ਹੈ। ਰਸੋਈ ਵਿੱਚ ਵਰਤੀ ਜਾਣ ਵਾਲੀ ਹਰ ਚੀਜ਼ ਦਾ ਆਪਣਾ ਹੀ ਮਹੱਤਵ ਹੁੰਦਾ ਹੈ। ਰਸੋਈ ਵਿੱਚ ਵਰਤੀ ਜਾਣ ਵਾਲੀ ਇਹਨਾਂ ਚੀਜ਼ਾਂ ਵਿੱਚੋਂ ਇੱਕ ਹੈ ਚਕਲਾ ਵੇਲਣਾ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਚਕਲੇ ਵੇਲਣੇ ਨਾਲ ਰੋਟੀ ਬਣਾਉਂਦੇ ਸਮੇਂ ਅਤੇ ਇਸ ਦੀ ਸਾਂਭ ਸੰਭਾਲ ਨੂੰ ਲੈ ਕੇ ਬਹੁਤ ਸਾਰੀਆਂ ਸਾਵਧਾਨੀਆਂ ਵਰਤੀਆਂ ਜਾਂਦੀਆਂ ਹਨ, ਨਹੀਂ ਤਾਂ ਇਸ ਦੇ ਮਾੜੇ ਪ੍ਰਭਾਵ ਵੀ ਵੇਖਣ ਨੂੰ ਮਿਲ ਸਕਦੇ ਹਨ। ਰਸੋਈ ਵਿੱਚ ਕਈ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ ਜੋ ਕਿ ਵਾਸਤੂ ਸ਼ਾਸਤਰ ਨਾਲ ਸੰਬੰਧਿਤ ਹੁੰਦੀਆਂ ਹਨ। ਤੁਸੀਂ ਸ਼ਾਇਦ ਇਹਨਾਂ ਵਿੱਚੋਂ ਬਹੁਤ ਸਾਰੀ ਚੀਜ਼ਾਂ ਬਾਰੇ ਜਾਣਦੇ ਹੋਵੋਗੇ, ਪਰ ਤੁਹਾਡੇ ਵਿੱਚੋਂ ਸ਼ਾਇਦ ਹੀ ਕਿਸੇ ਨੂੰ ਰਸੋਈ ਵਿੱਚ ਵਰਤੀ ਜਾਣ ਵਾਲੀ ਉਸ ਖਾਸ ਚੀਜ਼ ਬਾਰੇ ਪਤਾ ਹੋਵੇਗਾ ਜਿਸ ਬਾਰੇ ਅਸੀਂ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ। ਇਹ ਰਸੋਈ ਵਿੱਚ ਵਰਤੀ ਜਾਣ ਵਾਲੀ ਅਜਿਹੀ ਚੀਜ਼ ਹੈ ਜੋ ਹਰ ਘਰ ਵਿੱਚ ਹੀ ਹੁੰਦੀ ਹੈ, ਪਰ ਜੇਕਰ ਤੁਸੀਂ ਇਸ ਨਾਲ ਜੁੜੀਆਂ ਕੁਝ ਵਾਸਤੂ ਗਲਤੀਆਂ ਕਰਦੇ ਹੋ ਤਾਂ ਤੁਹਾਡੇ ਘਰ ਵਿੱਚ ਬਹੁਤ ਹੀ ਸਮੱਸਿਆਵਾਂ ਪੈਦਾ ਹੋ ਸਕਦੀਆਂ ਹਨ। ਖਾਸ ਤੌਰ 'ਤੇ ਜੇਕਰ ਤੁਸੀਂ ਚਕਲਾ ਵੇਲਣ ਖਰੀਦਦੇ ਸਮੇਂ ਸਹੀ ਦਿਨ ਦੀ ਚੋਣ ਨਹੀਂ ਕਰਦੇ ਤਾਂ ਤੁਹਾਡੇ ਘਰ ਦੀ ਆਰਥਿਕ ਹਾਲਤ ਵੀ ਵਿਗੜ ਸਕਦੀ ਹੈ। ਤਾਂ ਆਓ ਜਾਣਦੇ ਹਾਂ ਚਕਲੇ ਵੇਲਣ ਬਾਰੇ ਕਿੰਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ ਸਿਮਰਤ ਵੋਇਸ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਮਾਤਾ ਰਾਣੀ ਦਾ ਆਸ਼ੀਰਵਾਦ ਹਮੇਸ਼ਾ ਹੀ ਤੁਹਾਡੇ ਅਤੇ ਤੁਹਾਡੇ ਪਰਿਵਾਰ 'ਤੇ ਬਣਿਆ ਰਹੇ। ਨੰਬਰ 1, ਕਈ ਵਾਰ ਅਸੀਂ ਇੱਕ ਚਕਲਾ ਵੇਲਣਾ ਖਰੀਦਦੇ ਹਾਂ ਅਤੇ ਇਸ ਨੂੰ ਜਲਦਬਾਜ਼ੀ ਵਿੱਚ ਘਰ ਲਿਆਉਂਦੇ ਹਾਂ, ਪਰ ਸਾਨੂੰ ਇਸ ਨੂੰ ਖਰੀਦਣ ਦੀ ਜਲਦਬਾਜ਼ੀ ਕਦੇ ਵੀ ਨਹੀਂ ਕਰਨੀ ਚਾਹੀਦੀ। ਹਮੇਸ਼ਾ ਇਹ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਇਹ ਕਿਤੇ ਵੀ ਉੱਚਾ ਜਾਂ ਫਿਰ ਨੀਵਾਂ ਨਹੀਂ ਹੋਣਾ ਚਾਹੀਦਾ। ਰੋਟੀ ਬਣਾਉਂਦੇ ਸਮੇਂ ਪੈਦਾ ਹੋਣ ਵਾਲੀ ਆਵਾਜ਼ ਵਾਸਤੂ ਨੁਕਸ ਦਾ ਕਾਰਨ ਵੀ ਬਣ ਸਕਦੀ ਹੈ। ਨੰਬਰ 2, ਵਾਸਤੂ ਵਿਗਿਆਨ ਦੇ ਅਨੁਸਾਰ ਚਕਲਾ ਵੇਲਣੇ ਨੂੰ ਹਮੇਸ਼ਾ ਹੀ ਸੁੱਕਾ ਕਰਕੇ ਰੱਖਣਾ ਚਾਹੀਦਾ ਹੈ। ਨਾਲ ਹੀ ਚੱਕਲ ਵੇਲਣੇ ਨੂੰ ਕਦੇ ਵੀ ਉਲਟਾ ਨਹੀਂ ਰੱਖਣਾ ਚਾਹੀਦਾ, ਨਹੀਂ ਤਾਂ ਇਸ ਨਾਲ ਘਰ ਵਿੱਚ ਵਾਸਤੂ ਨੁਕਸ ਵੱਧ ਜਾਂਦੇ ਹਨ। ਇਸ ਤੋਂ ਇਲਾਵਾ ਇਸ ਨੂੰ ਕਦੇ ਵੀ ਭਾਂਡਿਆਂ ਦੇ ਵਿਚਕਾਰ ਜਾਂ ਫਿਰ ਡੱਬਿਆਂ ਜਾਂ ਡਰੰਮ ਦੇ ਉੱਪਰ ਜਾਂ ਫਿਰ ਆਟੇ ਜਾਂ ਫਿਰ ਚੌਲਾਂ 'ਤੇ ਨਹੀਂ ਰੱਖਣਾ ਚਾਹੀਦਾ।
ਇਸ ਨਾਲ ਮਾਲੀ ਨੁਕਸਾਨ ਹੁੰਦਾ ਹੈ ਤੇ ਇਸ ਤੋਂ ਇਲਾਵਾ ਪਰਿਵਾਰ ਵਿੱਚ ਮਤਭੇਦ ਵੀ ਵੱਧ ਜਾਂਦੇ ਹਨ ਤੇ ਆਪਸੀ ਕਲਹ ਹੋਣੇ ਸ਼ੁਰੂ ਹੋ ਜਾਂਦੇ ਹਨ। ਨੰਬਰ 3, ਵਾਸਤੂ ਵਿਗਿਆਨ ਦੇ ਅਨੁਸਾਰ ਰਾਤ ਨੂੰ ਸੌਣ ਤੋਂ ਪਹਿਲਾਂ ਚੱਕਲੇ ਵੇਲਣੇ ਨੂੰ ਚੰਗੀ ਤਰ੍ਹਾਂ ਧੋਣਾ ਚਾਹੀਦਾ ਹੈ। ਅਕਸਰ ਹੀ ਕੁਝ ਲੋਕ ਇਸ ਨੂੰ 1 ਤੋਂ 2 ਦਿਨ ਲਈ ਇੰਝ ਹੀ ਛੱਡ ਦਿੰਦੇ ਹਨ ਅਤੇ ਫਿਰ ਇਸ ਨੂੰ 2-3 ਦਿਨਾਂ ਬਾਅਦ ਹੀ ਸਾਫ਼ ਕਰਦੇ ਹਨ। ਧਿਆਨ ਰਹੇ ਕਿ ਅਜਿਹਾ ਕਦੇ ਵੀ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਇਸ ਦਾ ਸਿੱਧਾ ਅਸਰ ਪਰਿਵਾਰ ਦੇ ਮੈਂਬਰਾਂ ਦੀ ਸਿਹਤ 'ਤੇ ਪੈਂਦਾ ਹੈ ਤੇ ਬਿਮਾਰੀਆਂ 'ਤੇ ਵੱਧ ਤੋਂ ਵੱਧ ਪੈਸਾ ਵੀ ਖਰਚ ਹੁੰਦਾ ਹੈ। ਇਸ ਦੇ ਨਾਲ ਹੀ ਇਹ ਘਰ ਵਿੱਚ ਵਾਸਤੂ ਨੁਕਸ ਵੀ ਪੈਦਾ ਕਰਦਾ ਹੈ ਤੇ ਵਿੱਤੀ ਸੰਕਟ ਵੀ ਪੈਦਾ ਹੋ ਜਾਂਦੇ ਹਨ ਤੇ ਬੇਲੋੜੇ ਖਰਚੇ ਵੱਧ ਜਾਂਦੇ ਹਨ। ਨੰਬਰ 4, ਵਾਸਤੂ ਵਿਗਿਆਨ ਦੇ ਅਨੁਸਾਰ ਇਹ ਯਕੀਨੀ ਬਣਾਓ ਤੇ ਕੋਸ਼ਿਸ਼ ਕਰੋ ਕਿ ਰੋਟੀ ਬਣਾਉਂਦੇ ਸਮੇਂ ਚੱਕਲਾ ਵੇਲਣਾ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੋਰ ਨਾ ਕਰੇ। ਜੇਕਰ ਅਜਿਹਾ ਹੁੰਦਾ ਹੈ ਤਾਂ ਪਹਿਲਾਂ ਜਾਂਚ ਕਰੋ ਕਿ ਚੌਕਲਾ ਵੇਲਣਾ ਆਵਾਜ਼ ਤਾਂ ਨਹੀਂ ਕਰ ਰਿਹਾ ਜਾਂ ਫਿਰ ਚਕਲਾ ਵੇਲਣ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ। ਜੇਕਰ ਚੱਕਲੇ ਵੇਲਣੇ ਵਿੱਚ ਕੋਈ ਨੁਕਸ ਹੈ ਤਾਂ ਬਿਨਾਂ ਹੀ ਕਿਸੇ ਦੇਰੀ ਤੋਂ ਇਸ ਨੂੰ ਤੁਰੰਤ ਹੀ ਬਦਲ ਦੇਵੋ। ਅਜਿਹਾ ਮੰਨਿਆ ਜਾਂਦਾ ਹੈ ਕਿ ਆਵਾਜ਼ ਕਰਨ ਵਾਲੇ ਚੱਕਲੇ ਵੇਲਣੇ ਨਾਲ ਘਰ ਵਿੱਚ ਅਸ਼ਾਂਤੀ ਵੱਧਦੀ ਹੈ ਅਤੇ ਧਨ ਦਾ ਨੁਕਸਾਨ ਵੀ ਹੁੰਦਾ ਹੈ। ਨੰਬਰ 5, ਕਈ ਲੋਕਾਂ ਨੂੰ ਰਾਤ ਨੂੰ ਚੱਕਲੇ ਵੇਲਣੇ ਨੂੰ ਇਸੇ ਤਰ੍ਹਾਂ ਛੱਡਣ ਦੀ ਆਦਤ ਹੁੰਦੀ ਹੈ, ਪਰ ਵਾਸਤੂ ਸ਼ਾਸਤਰ ਦੇ ਅਨੁਸਾਰ ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਨਾਲ ਪਰਿਵਾਰ ਦੀ ਸਿਹਤ 'ਤੇ ਬਹੁਤ ਹੀ ਬੁਰਾ ਅਸਰ ਪੈਂਦਾ ਹੈ ਤੇ ਇਸ ਦੇ ਨਾਲ ਹੀ ਵਾਸਤੂ ਨੁਕਸ ਵੀ ਪੈਦਾ ਹੁੰਦੇ ਹਨ। ਇਸ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਚੱਕਲੇ ਵੇਲਣੇ ਨੂੰ ਹਮੇਸ਼ਾ ਹੀ ਧੋ ਕੇ ਰੱਖੋ। ਨੰਬਰ 6, ਵਾਸਤੂ ਸ਼ਾਸਤਰ ਦਾ ਮੰਨਣਾ ਹੈ ਕਿ ਜੇਕਰ ਤੁਸੀਂ ਲੱਕੜ ਦਾ ਚੱਕਲਾ ਵੇਲਣਾ ਖਰੀਦਣ ਜਾ ਰਹੇ ਹੋ ਤਾਂ ਵੀਰਵਾਰ ਇਸ ਦੇ ਲਈ ਸਭ ਤੋਂ ਵਧੀਆ ਦਿਨ ਹੁੰਦਾ ਹੈ। ਇਸ ਤੋਂ ਇਲਾਵਾ ਲੱਕੜ ਦਾ ਬਣਿਆ ਚੱਕਲਾ ਵੇਲਣਾ ਵੀ ਖਰੀਦ ਕੇ ਬੁੱਧਵਾਰ ਨੂੰ ਘਰ ਲਿਆ ਸਕਦੇ ਹੋ। ਇਸ ਨੂੰ ਸ਼ਨੀਵਾਰ ਅਤੇ ਮੰਗਲਵਾਰ ਨੂੰ ਭੁੱਲ ਕੇ ਵੀ ਨਾ ਖਰੀਦੋ। ਤੁਹਾਨੂੰ ਸੋਮਵਾਰ ਨੂੰ ਲੋਹੇ ਦਾ ਚੱਕਲਾ ਵੇਲਣਾ ਖਰੀਦਣਾ ਚਾਹੀਦਾ ਹੈ। ਨੰਬਰ 7, ਵਾਸਤੂ ਸ਼ਾਸਤਰ ਦੇ ਅਨੁਸਾਰ ਗੋਲ ਚੱਕਲਾ ਤੁਹਾਡੇ ਲਈ ਸਭ ਤੋਂ ਸ਼ੁਭ ਮੰਨਿਆ ਜਾਂਦਾ ਹੈ। ਤੁਹਾਨੂੰ ਕਦੇ ਵੀ ਵਰਗ ਜਾਂ ਫਿਰ ਆਇਤਾਕਾਰ ਚੱਕਲਾ ਲੈਣ ਤੋਂ ਬਚਣਾ ਚਾਹੀਦਾ ਹੈ। ਅਜਿਹਾ ਚੱਕਲਾ ਵੇਲਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ 8, ਤੁਹਾਨੂੰ ਚੱਕਲੇ ਵੇਲਣੇ ਨੂੰ ਕਦੇ ਵੀ ਗੈਸ ਦੇ ਉੱਪਰ ਨਹੀਂ ਰੱਖਣਾ ਚਾਹੀਦਾ। ਕਈ ਔਰਤਾਂ ਦੀ ਆਦਤ ਹੁੰਦੀ ਹੈ ਉਹ ਰੋਟੀ ਬਣਾ ਕੇ ਚੱਕਲੇ ਵੇਲਣੇ ਨੂੰ ਗੈਸ 'ਤੇ ਹੀ ਉਲਟਾ ਕਰ ਦਿੰਦੀਆਂ ਹਨ। ਇਸ ਨਾਲ ਘਰ ਦੀ ਖੁਸ਼ਹਾਲੀ ਵਿੱਚ ਰੁਕਾਵਟ ਆਉਂਦੀ ਹੈ ਅਤੇ ਸਮੱਸਿਆ ਵੀ ਵਧਣ ਲੱਗਦੀਆਂ ਹਨ ਤੇ ਅਜਿਹਾ ਕਰਨਾ ਮਾਂ ਦੇਵੀ ਲਕਸ਼ਮੀ ਦਾ ਅਪਮਾਨ ਵੀ ਮੰਨਿਆ ਜਾਂਦਾ ਹੈ ਅਤੇ ਮਾਂ ਅੰਨਪੂਰਨਾ ਮਾਤਾ ਵੀ ਗੁੱਸੇ ਹੋ ਜਾਂਦੀ ਹੈ। ਇਸ ਲਈ ਕਦੇ ਵੀ ਚੱਕਲੇ ਨੂੰ ਗੈਸ ਦੇ ਉੱਪਰ ਨਾ ਰੱਖੋ। ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਵਿੱਚ ਸਹੀ ਢੰਗ ਨਾਲ ਚੱਕਲਾ ਵੇਲਣਾ ਰੱਖਣਾ ਤੁਹਾਨੂੰ ਖੁਸ਼ ਅਤੇ ਅਮੀਰ ਵੀ ਬਣਾ ਸਕਦਾ ਹੈ। ਨੰਬਰ 8, ਘਰ ਦੀ ਖੁਸ਼ਹਾਲੀ ਅਤੇ ਸੁੱਖ ਸ਼ਾਂਤੀ ਨੂੰ ਬਣਾਈ ਰੱਖਣ ਲਈ ਕਦੇ ਵੀ ਟੁੱਟੇ ਹੋਏ ਚੱਕਲੇ ਵੇਲਣੇ ਦੀ ਵਰਤੋਂ ਨਾ ਕਰੋ। ਇਸ ਦੀ ਵਰਤੋਂ ਨਾਲ ਤੁਹਾਡੇ ਘਰ ਵਿੱਚ ਲੜਾਈ ਝਗੜੇ ਹੋ ਸਕਦੇ ਹਨ ਤੇ ਸ਼ਾਂਤੀ ਭੰਗ ਹੋ ਸਕਦੀ ਹੈ। ਨੰਬਰ 10, ਜੇਕਰ ਤੁਸੀਂ ਰਾਤ ਨੂੰ ਸਿੰਕ ਵਿੱਚ ਗੰਦਾ ਚੱਕਲਾ ਵੇਲਣਾ ਰੱਖਦੇ ਹੋ ਤਾਂ ਇਸ ਨੂੰ ਗੰਦੇ ਭਾਂਡਿਆਂ ਨਾਲ ਕਦੇ ਵੀ ਨਾ ਰੱਖੋ। ਜੇ ਹੋ ਸਕੇ ਤਾਂ ਇਸ ਨੂੰ ਹਮੇਸ਼ਾ ਹੀ ਸਾਫ਼ ਸੁਥਰਾ ਰੱਖੋ। ਨੰਬਰ 11, ਜੇਕਰ ਤੁਸੀਂ ਆਪਣੇ ਘਰ ਦੀਆਂ ਬੇਲੋੜੀਆਂ ਸਮੱਸਿਆਵਾਂ ਤੋਂ ਬਚਣਾ ਚਾਹੁੰਦੇ ਹੋ ਤਾਂ ਚੱਕਲੇ ਨੂੰ ਕਦੇ ਵੀ ਉਲਟਾ ਕਰਕੇ ਨਾ ਰੱਖੋ। ਅਜਿਹਾ ਕਰਨ ਨਾਲ ਆਪਸੀ ਰਿਸ਼ਤੇ ਵਿਗੜ ਜਾਂਦੇ ਹਨ ਤੇ ਪਰਿਵਾਰਕ ਮੈਂਬਰਾਂ ਵਿੱਚ ਵੀ ਕਲੇਸ਼ ਦੀ ਵਜ੍ਹਾ ਬਣਦੀ ਹੈ। ਨੰਬਰ 12, ਜਦੋਂ ਵੀ ਤੁਸੀਂ ਚੱਕਲਾ ਵੇਲਣਾ 'ਚ ਰੋਟੀ ਬਣਾਉਂਦੇ ਹੋ ਤਾਂ ਇਸ ਗੱਲ ਦਾ ਹਮੇਸ਼ਾ ਹੀ ਧਿਆਨ ਰੱਖੋ ਕਿ ਇਸ 'ਤੇ ਕਦੇ ਵੀ ਆਟਾ ਚਿਪਕਿਆ ਨਾ ਛੱਡੋ। ਇਸ ਨਾਲ ਤੁਹਾਡੀ ਵਿੱਤੀ ਹਾਲਤ ਵਿਗੜ ਸਕਦੀ ਹੈ ਤੇ ਤੁਹਾਡੀ ਸਿਹਤ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ। ਨੰਬਰ 13, ਰੋਟੀ ਬਣਾਉਣ ਲਈ ਕਾਲੇ ਰੰਗ ਦੇ ਚੱਕਲੇ ਵੇਲਣੇ ਦੀ ਵਰਤੋਂ ਗਲਤੀ ਨਾਲ ਵੀ ਨਹੀਂ ਕਰਨੀ ਚਾਹੀਦੀ। ਇਹ ਤੁਹਾਡੇ ਲਈ ਸ਼ਨੀ ਦੋਸ਼ ਦਾ ਕਾਰਨ ਵੀ ਬਣ ਸਕਦਾ ਹੈ ਅਤੇ ਅਸ਼ੁਭ ਕਿਸਮਤ ਦਾ ਕਾਰਨ ਵੀ ਬਣ ਸਕਦਾ ਹੈ ਤੇ ਤੁਹਾਡੀ ਜ਼ਿੰਦਗੀ ਵਿੱਚ ਨਕਾਰਾਤਮਕਤਾ ਆ ਸਕਦੀ ਹੈ। ਨੰਬਰ 14, ਤੁਹਾਨੂੰ ਹਮੇਸ਼ਾ ਹੀ ਪੱਥਰ ਦੇ ਚੱਕਲੇ ਵੇਲਣੇ ਦੀ ਵਰਤੋਂ ਕਰਨ ਤੋਂ ਬਚਣਾ ਚਾਹੀਦਾ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਲੱਕੜ ਦਾ ਚੱਕਲ ਵੇਲਣ ਪੱਥਰ ਨਾਲੋਂ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਪੱਥਰ ਦਾ ਚੱਕਲਾ ਵੇਲਣਾ ਅਸ਼ੁਭਤਾ ਦਾ ਸੰਕੇਤ ਹੈ। ਨੰਬਰ 15, ਰਸੋਈ ਵਿੱਚ ਚੱਕਲ ਵੇਲਣ ਰੱਖਣ ਲਈ ਇੱਕ ਸਹੀ ਜਗ੍ਹਾ। ਚੱਕਲਾ ਵੇਲਣਾ ਰੱਖਣ ਲਈ ਮਾਰਕੀਟ ਵਿੱਚ ਇੱਕ ਸਟੈਂਡ ਮਿਲਦਾ ਹੈ, ਤੁਸੀਂ ਇਸ ਨੂੰ ਖਰੀਦ ਸਕਦੇ ਹੋ ਤੇ ਚੱਕਲੇ ਵੇਲਣੇ ਨੂੰ ਆਟੇ ਦੇ ਡਰੰਮ ਤੇ ਭਾਂਡਿਆਂ ਦੇ ਵਿਚਕਾਰ ਭੁੱਲ ਕੇ ਵੀ ਨਾ ਰੱਖੋ। ਅਜਿਹਾ ਕਰਨ ਨਾਲ ਤੁਸੀਂ ਆਪਣੇ ਘਰ ਵਿੱਚ ਬਿਮਾਰੀਆਂ ਨੂੰ ਸੱਦਾ ਦਿੰਦੇ ਹੋ ਅਤੇ ਆਰਥਿਕ ਨੁਕਸਾਨ ਵੀ ਕਰਦੇ ਹੋ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।